ਪੰਜਾਬ ਦਾ ਹੀਰਾ ਪੁੱਤ, ਸਰੂਆਂ ਵਰਗਾ ਗੱਭਰੂ, ਜਦੋਂ ਪੰਜਾਬੀ ਬਾਣੇ ਦੇ ਵਿੱਚ, ਸੱਭਿਆਚਾਰ ਦੇ ਬਾਣੇ ਦੇ ਵਿੱਚ ਉਹ ਮਾਂ ਬੋਲੀ ਦੀਆਂ ਸ਼ਬਦਾਂ ਦੇ ਉਚਾਰਨ ਕਰਦਾ ਹੋਇਆ ਸਟੇਜ 'ਤੇ ਚੜ੍ਹਦਾ ਸੀ, ਜਦੋਂ ਪੰਜਾਬੀ ਕਲਚਰ ਗਾਉਂਦਾ ਸੀ, ਪੰਜਾਬੀ ਪਹਿਰਾਵਾ ਪਾਉਂਦਾ ਸੀ, ਲੋਕਾਂ ਦੀਆਂ ਅੱਖਾਂ ਅੱਡੀਆਂ ਰਹਿ ਜਾਂਦੀਆਂ ਸੀ। ਹੀਰਾ ਇਨਸਾਨ, ਸੋਹਣਾ ਗੱਭਰੂ, ਮਤਲਬ ਦਰਸ਼ਨੀ ਸੀਗਾ। ਉਹ ਅਨਫੋਰਚੂਨੇਟ ਹੈ ਕਿ ਇੱਕ ਐਕਸੀਡੈਂਟ ਦੇ ਵਿੱਚ ਉਹਦੇ ਸਪਾਈਨ ਦੇ ਉੱਤੇ, ਸਿਰ ਦੇ ਉੱਤੇ ਸੱਟਾਂ ਲੱਗੀਆਂ। ਪਿਛਲੇ 10 ਦਿਨ ਤੋਂ ਉੱਤੇ ਹੋ ਗਿਆ ਸੀ, ਉਹ ਜ਼ੇਰੇ ਇਲਾਜ ਫੋਰਟਿਸ ਦੇ ਵਿੱਚ ਸੀ। ਲੱਖਾਂ ਹੀ ਲੋਕਾਂ ਨੇ, ਕਰੋੜਾਂ ਹੀ ਲੋਕਾਂ ਨੇ ਉਹਦੇ ਲਈ ਅਰਦਾਸਾਂ ਕੀਤੀਆਂ, ਅਸੀਂ ਵੀ ਕੀਤੀਆਂ, ਪਰ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ। ਸੱਚੇ ਪਾਤਸ਼ਾਹ ਨੇ ਪਤਾ ਨਹੀਂ ਕੀ ਸੋਚਿਆ, ਅੱਜ ਉਹ ਆਪਣੀ ਜ਼ਿੰਦਗੀ ਦੀ ਜੰਗ ਹਾਰ ਗਿਆ। ਇੰਨਾ ਗਹਿਰਾ ਦੁੱਖ, ਮਤਲਬ ਦਿਲ ਫਟ ਗਿਆ ਇਹ ਗੱਲ ਨੂੰ ਸੁਣ ਕੇ। ਕਹਿਣਾ ਸੌਖਾ ਜੀ, ਆਪਾਂ ਕਹਿ ਦਿੰਦੇ ਹਾਂ ਕਿ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦਿਓ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੋ, ਆਪਾਂ ਕਹਿ ਦਿੰਦੇ ਹਾਂ। ਪਰ ਕਿਹੜੇ ਜਿਗਰੇ ਦੇ ਨਾਲ ਭਾਣਾ ਮੰਨੀਏ, ਮੈਨੂੰ ਇਹ ਨਹੀਂ ਸਮਝ ਆਉਂਦੀ। ਛੋਟਾ ਜਿਹੀ ਬੱਚੀ, ਸਾਡੀ ਭੈਣ ਪਿੱਛੋਂ ਮਾਤਾ, ਹਜੇ ਥੋੜ੍ਹੀ ਦੇਰ ਪਹਿਲਾਂ ਪਿਤਾ ਦਾ ਦੇਹਾਂਤ ਹੋ ਕੇ ਹਟਿਆ, ਉਹ ਚੜ੍ਹਾਈ ਕਰਕੇ ਹਟਿਆ। ਮਤਲਬ ਪਤਾ ਹੀ ਨਹੀਂ ਰੱਬ ਦੀਆਂ ਕਰਨੀਆਂ ਕਹੀ ਜਿਹੀਆਂ ਕਿ ਮਤਲਬ ਉਰੇ ਐਸੇ ਲੋਕ ਤੁਰੇ ਫਿਰ ਰਹੇ ਨੇ, ਲੰਬੀਆਂ ਉਮਰਾਂ ਮਾਣਦੇ ਨੇ, ਜਿਹੜੇ ਪਤਾ ਨਹੀਂ ਕਿੰਨੀਆਂ ਬਿਮਾਰੀਆਂ ਦੇ ਨਾਲ ਜੂਝਦੇ ਹੋਏ। ਇੱਕ ਇਨਸਾਨ ਨੂੰ ਕਦੇ ਜ਼ਿੰਦਗੀ 'ਚ ਮਾੜੀ ਜਿਹੀ ਖਰੋਚ ਵੀ ਨਾ ਆਈ ਹੋਵੇ, ਕੋਈ ਸਰੀਰਕ ਤਕਲੀਫ ਨਾ ਹੋਵੇ, ਇਸ ਤਰੀਕੇ ਨਾਲ ਉਹਦਾ ਬੇਵਕਤੀ ਚਲੇ ਜਾਣਾ ਔਰ ਭਰੀ ਜਵਾਨੀ ਚਲੇ ਜਾਣਾ, ਇਹ ਨਾ ਪੂਰਾ ਹੋਣ ਵਾਲਾ ਘਾਟਾ ਹੈ। ਇਹ ਜਿੱਥੇ ਪੰਜਾਬ ਨੂੰ ਘਾਟਾ ਪਿਆ, ਪੰਜਾਬੀ ਮਾਂ ਬੋਲੀ ਨੂੰ ਘਾਟਾ ਪਿਆ, ਪੰਜਾਬੀ ਸੰਗੀਤ ਨੂੰ ਘਾਟਾ ਪਿਆ, ਔਰ ਜਿਹੜੇ ਯੂਥ ਜਿਹਨੂੰ ਆਪਾਂ ਆਈਕਨ ਮੰਨਦੇ ਹਾਂ, ਸਾਡੇ ਉਹ ਯੂਥ ਆਈਕਨ ਦੀ ਤਰ੍ਹਾਂ ਸੀ। ਅੱਜ ਉਹ ਹਜ਼ਾਰਾਂ ਬੱਚੇ ਜਿਹੜੇ ਉਹਨੂੰ ਅੱਜ ਜਾਣੀ ਕਿ ਮੰਨਦੇ ਸੀ ਆਪਣਾ ਆਈਕਨ, ਅੱਜ ਉਹਨਾਂ ਦੇ ਦਿਲ ਆ ਜਿਹੜੇ ਵਲੂੰਧਰੇ ਗਏ ਇਸ ਗੱਲ ਦੇ ਨਾਲ। ਸੋ ਪਰਮਾਤਮਾ ਅੱਗੇ ਹੱਥ ਜੋੜ ਕੇ ਇੱਕੋ ਅਰਦਾਸ ਕਰ ਸਕਦੇ ਹਾਂ, ਬੇਨਤੀ ਕਰ ਸਕਦੇ ਹਾਂ, ਹੇ ਸੱਚੇ ਪਾਤਸ਼ਾਹ, ਤੈਨੂੰ ਜੋ ਮਨਜ਼ੂਰ ਸੀ ਤੂੰ ਕੀਤਾ, ਸਾਡਾ ਚਾਰਾ ਤਾਂ ਕੋਈ ਨਹੀਂ ਸੀ, ਪਰ ਉਹਦੀ ਹੁਣ ਆਤਮਾ ਨੂੰ, ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀਂ। ਇਹ 84 ਲੱਖ ਦੀ ਜੂਨ ਤੋਂ ਬਚਾ ਕੇ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀਂ। ਔਰ ਪਰਿਵਾਰ ਨੂੰ ਕਹਿ ਦਿੰਦੇ ਹਾਂ ਆਪਾਂ, ਪਰ ਭਾਣਾ ਮੰਨਣਾ ਪਊਗਾ ਜੀ ਹਰ ਹਾਲਾਂ ਦੇ ਵਿੱਚ। ਸੋ ਅਰਦਾਸ ਹੀ ਕਰ ਸਕਦੇ। ਪੰਜਾਬ ਦਾ ਹੀਰਾ ਪੁੱਤ, ਸਰੂਆਂ ਵਰਗਾ ਗੱਭਰੂ, ਜਦੋਂ ਪੰਜਾਬੀ ਬਾਣੇ ਦੇ ਵਿੱਚ, ਸੱਭਿਆਚਾਰ ਦੇ ਬਾਣੇ ਦੇ ਵਿੱਚ ਉਹ ਮਾਂ ਬੋਲੀ ਦੀਆਂ ਸ਼ਬਦਾਂ ਦੇ ਉਚਾਰਨ ਕਰਦਾ ਹੋਇਆ ਸਟੇਜ 'ਤੇ ਚੜ੍ਹਦਾ ਸੀ, ਜਦੋਂ ਪੰਜਾਬੀ ਕਲਚਰ ਗਾਉਂਦਾ ਸੀ, ਪੰਜਾਬੀ ਪਹਿਰਾਵਾ ਪਾਉਂਦਾ ਸੀ, ਲੋਕਾਂ ਦੀਆਂ ਅੱਖਾਂ ਅੱਡੀਆਂ ਰਹਿ ਜਾਂਦੀਆਂ ਸੀ। ਹੀਰਾ ਇਨਸਾਨ, ਸੋਹਣਾ ਗੱਭਰੂ, ਮਤਲਬ ਦਰਸ਼ਨੀ ਸੀਗਾ। ਉਹ ਅਨਫੋਰਚੂਨੇਟ ਹੈ ਕਿ ਇੱਕ ਐਕਸੀਡੈਂਟ ਦੇ ਵਿੱਚ ਉਹਦੇ ਸਪਾਈਨ ਦੇ ਉੱਤੇ, ਸਿਰ ਦੇ ਉੱਤੇ ਸੱਟਾਂ ਲੱਗੀਆਂ। ਪਿਛਲੇ 10 ਦਿਨ ਤੋਂ ਉੱਤੇ ਹੋ ਗਿਆ ਸੀ, ਉਹ ਜ਼ੇਰੇ ਇਲਾਜ ਫੋਰਟਿਸ ਦੇ ਵਿੱਚ ਸੀ। ਲੱਖਾਂ ਹੀ ਲੋਕਾਂ ਨੇ, ਕਰੋੜਾਂ ਹੀ ਲੋਕਾਂ ਨੇ ਉਹਦੇ ਲਈ ਅਰਦਾਸਾਂ ਕੀਤੀਆਂ, ਅਸੀਂ ਵੀ ਕੀਤੀਆਂ, ਪਰ ਪ੍ਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ। ਸੱਚੇ ਪਾਤਸ਼ਾਹ ਨੇ ਪਤਾ ਨਹੀਂ ਕੀ ਸੋਚਿਆ, ਅੱਜ ਉਹ ਆਪਣੀ ਜ਼ਿੰਦਗੀ ਦੀ ਜੰਗ ਹਾਰ ਗਿਆ। ਇੰਨਾ ਗਹਿਰਾ ਦੁੱਖ, ਮਤਲਬ ਦਿਲ ਫਟ ਗਿਆ ਇਹ ਗੱਲ ਨੂੰ ਸੁਣ। ਕਹਿਣਾ ਸੌਖਾ ਜੀ, ਆਪਾਂ ਕਹਿ ਦਿੰਦੇ ਹਾਂ ਕਿ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦਿਓ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੋ, ਆਪਾਂ ਕਹਿ ਦਿੰਦੇ ਹਾਂ। ਪਰ ਕਿਹੜੇ ਜਿਗਰੇ ਦੇ ਨਾਲ ਭਾਣਾ ਮੰਨੀਏ, ਮੈਨੂੰ ਇਹ ਨਹੀਂ ਸਮਝ ਆਉਂਦੀ। ਛੋਟਾ ਜਿਹੀ ਬੱਚੀ, ਸਾਡੀ ਭੈਣ ਪਿੱਛੋਂ ਮਾਤਾ, ਹਜੇ ਥੋੜ੍ਹੀ ਦੇਰ ਪਹਿਲਾਂ ਪਿਤਾ ਦਾ ਦੇਹਾਂਤ ਹੋ ਕੇ ਹਟਿਆ, ਉਹ ਚੜ੍ਹਾਈ ਕਰਕੇ ਹਟਿਆ। ਮਤਲਬ ਪਤਾ ਹੀ ਨਹੀਂ ਰੱਬ ਦੀਆਂ ਕਰਨੀਆਂ ਕਹੀ ਜੀਆਂ ਕਿ ਮਤਲਬ ਉਰੇ ਐਸੇ ਲੋਕ ਤੁਰੇ ਫਿਰ ਰਹੇ ਨੇ, ਲੰਬੀਆਂ ਉਮਰਾਂ ਮਾਣਦੇ ਨੇ, ਜਿਹੜੇ ਪਤਾ ਨਹੀਂ ਕਿੰਨੀਆਂ ਬਿਮਾਰੀਆਂ ਦੇ ਨਾਲ ਜੂਝਦੇ ਹੋਏ। ਇੱਕ ਇਨਸਾਨ ਨੂੰ ਕਦੇ ਜ਼ਿੰਦਗੀ 'ਚ ਮਾੜੀ ਜਿਹੀ ਖਰੋਚ ਵੀ ਨਾ ਆਈ ਹੋਵੇ, ਕੋਈ ਸਰੀਰਕ ਤਕਲੀਫ ਨਾ ਹੋਵੇ, ਇਸ ਤਰੀਕੇ ਨਾਲ ਉਹਦਾ ਬੇਵਕਤੀ ਚਲੇ ਜਾਣਾ ਔਰ ਭਰੀ ਜਵਾਨੀ ਚਲੇ ਜਾਣਾ, ਇਹ ਨਾ ਪੂਰਾ ਹੋਣ ਵਾਲਾ ਘਾਟਾ ਹੈ। ਇਹ ਜਿੱਥੇ ਪੰਜਾਬ ਨੂੰ ਘਾਟਾ ਪਿਆ, ਪੰਜਾਬੀ ਮਾਂ ਬੋਲੀ ਨੂੰ ਘਾਟਾ ਪਿਆ, ਪੰਜਾਬੀ ਸੰਗੀਤ ਨੂੰ ਘਾਟਾ ਪਿਆ, ਔਰ ਜਿਹੜੇ ਯੂਥ ਜਿਹਨੂੰ ਆਪਾਂ ਆਈਕਨ ਮੰਨਦੇ ਹਾਂ, ਸਾਡੇ ਉਹ ਯੂਥ ਆਈਕਨ ਦੀ ਤਰ੍ਹਾਂ ਸੀ। ਅੱਜ ਉਹ ਹਜ਼ਾਰਾਂ ਬੱਚੇ ਜਿਹੜੇ ਉਹਨੂੰ ਅੱਜ ਜਾਣੀ ਕਿ ਮੰਨਦੇ ਸੀ ਆਪਣਾ ਆਈਕਨ, ਅੱਜ ਉਹਨਾਂ ਦੇ ਦਿਲ ਆ ਜਿਹੜੇ ਵਲੂੰਧਰੇ ਗਏ ਇਸ ਗੱਲ ਦੇ ਨਾਲ। ਸੋ ਪਰਮਾਤਮਾ ਅੱਗੇ ਹੱਥ ਜੋੜ ਕੇ ਇੱਕੋ ਅਰਦਾਸ ਕਰ ਸਕਦੇ ਹਾਂ, ਬੇਨਤੀ ਕਰ ਸਕਦੇ ਹਾਂ, ਹੇ ਸੱਚੇ ਪਾਤਸ਼ਾਹ, ਤੈਨੂੰ ਜੋ ਮਨਜ਼ੂਰ ਸੀ ਤੂੰ ਕੀਤਾ, ਸਾਡਾ ਚਾਰਾ ਤਾਂ ਕੋਈ ਨਹੀਂ ਸੀ, ਪਰ ਉਹਦੀ ਹੁਣ ਆਤਮਾ ਨੂੰ, ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀਂ। ਇਹ 84 ਲੱਖ ਦੀ ਜੂਨ ਤੋਂ ਬਚਾ ਕੇ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀਂ। ਔਰ ਪਰਿਵਾਰ ਨੂੰ ਕਹਿ ਦਿੰਦੇ ਹਾਂ ਆਪਾਂ, ਪਰ ਭਾਣਾ ਮੰਨਣਾ ਪਊਗਾ ਜੀ ਹਰ ਹਾਲਾਂ ਦੇ ਵਿੱਚ। ਸੋ ਅਰਦਾਸ ਹੀ ਕਰ ਸਕਦੇ।